ਬਈ ਰੋਹਿਤ ოਪਟੀਕਲ ਐਂਡ ਟੈਲੀਗੋਮ ਮੇਰਾ ਸਦਰ ਬਾਜ਼ਾਰ ਦੇ ਵਿੱਚ ਕੁਹਾੜੀ ਵਾਲੀ ਗਲੀ ਵਿੱਚ ਬਈ ਸਵੇਰੇ ਮੈਂ ਆ ਕੇ ਸ਼ਟਰ ਖੋਲਿਆ ਵਾ ਤਾਂ ਜਦੋਂ ਮੈਂ ਸ਼ਟਰ ਚੁਕਿਆ ਵਾ ਤੇ ਖੋਲਿਆ ਵਾ ਤੇ ਪਹਿਲਾਂ ਛਕੋਇਆ ਹੋਇਆ ਸੀ ਜੀ ਸ਼ਟਰ ਤੇ ਮੈਨੂੰ ਲੱਗਿਆ ਕਿ ਕੋਈ ਗੜਬੜ ਹੋਈ ਹੈ ਜਦੋਂ ਮੈਂ ਤਾਲੇ ਖੋਲ ਕੇ ਦੇਖਿਆ ਤਾਂ ਅੰਦਰ ਮੋਬਾਈਲ ਕੋਈ ਨਹੀਂ ਸੀ ਹੈਗਾ ਤੇ ਇਹ ਕੰਮ ਹੋਇਆ ਵਾ 5 ਵਜੇ ਦੇ ਏੜ-ਗੇੜ ਵਿੱਚ ਤੇ ਮੇਰਾ ਨੁਕਸਾਨ ਹੋਇਆ ਮੇਰਾ ਭਾਜੀ 25 ਤੋਂ 30 ਲੱਖ ਦੇ ਵਿੱਚ ਨੁਕਸਾਨ ਹੋਇਆ ਵਾ ਮੇਰੇ ਮੋਬਾਈਲ ਢੱਬੇ ਛੱਟ ਗਏ ਆ ਤੇ ਮੋਬਾਈਲ ਵਿੱਚੋਂ ਕੱਢ ਕੇ ਸਾਰੇ ਲੱਗੇ ਆ ਤੇ ਬਾਕੀ ਉਹਨਾਂ ਦੀ ਸੀਸੀਟੀਵੀ ਵਿੱਚ ਆ ਗਿਆ ਸੀਸੀਟੀਵੀ ਵਿੱਚ ਆ ਗਿਆ ਉਹਨਾਂ ਦੀ ਵੀਡੀਓ ਅਸੀਂ ਕੱਢ ਦਾਂਗੇ ਤੁਹਾਨੂੰ ਤੁਹਾਨੂੰ ਕੀ ਪਤਾ ਲੱਗਿਆ ਸੇਰੇ ਭਈਆ ਜਦੋਂ ਛੜਰ ਚੁੱਕਿਆ ਤੇ ਅੰਦਰ ਮੋਬਾਈਲ ਕੋਈ ਨਹੀਂ ਸੀਗਾ ਤੇ ਜਦੋਂ ਚੈੱਕ ਕੀਤਾ ਜੀ ਵੀਰ ਛੜਰ ਖਿੱਚ ਕੇ ਦੇ ਵਿੱਚੋਂ ਇੱਕ ਬੰਦਾ ਨਾਲੇ ਜਿਹਾ ਸਵਾਰਿਆ ਕੈਸ਼ ਨਹੀਂ ਸੀਗਾ ਕੈਸ਼ ਦਾ ਬਜਾ ਨੀ ਚੋਰੀ ਹੋਈ ਹੈ ਚੋਰੀ ਬਣੀ ਐਸਟੀਮੇਟ 25 ਤੋਂ 30 ਲੱਖ ਦੇ ਵਿੱਚ ਵੀ ਮੰਗ ਕਰਦੇ ਵਾਕੇ ਨੂੰ ਨਹੀਂ ਨੰਬਰ 3 ਕਰਾਂਗੇ ਜਿਹੜੇ ਹੈਗੇ ਲਿਖਾਂਗੇ ਆਈ ਐਮ ਇ ਫਿਰ ਬਗ ਮੰਗ ਕਰਦੇ ਆ ਨੂੰ ਪੁਲਿਸ ਅਧਿਕਾਰੀ ਸ਼ਿਕਾਇਤ ਕੋਈ ਸਾਡੇ ਕੋ ਪੁਲਿਸ ਵਾਲੇ ਸਵੇਰੇ ਇੱਕ ਬੰਦਾ ਉਹਨਾਂ ਨੇ ਭੇਜਿਆ ਵਾ ਦੇਖ ਕੇ ਚਲ ਗਿਆ ਵਾ ਕੋਈ ਕਾਰਵਾਈ ਨਹੀਂ ਲਈ ਹੋਈ ਕੋਈ ਸਾਡੇ ਦੂਰੀ ਤੇ ਚੌਂਕੀ ਕੋਈ ਫਿੰਗਰਪ੍ਰਿੰਟ ਨਹੀਂ ਲੈਣ ਆਇਆ ਕੋਈ ਪਤਾ ਨਹੀਂ ਲਿਆਇ ਸੁਮਨ ਵਾਲਾ ਕੀ ਬੰਦਾ ਰੰਗ ਪਤਾ ਲੱਗ ਸਕੇ ਇਹੀ ਬੜੇ ਪਰੇਸ਼ਾਨ ਆ ਹਾਂ ਨੇ ਸਾਡੇ ਤਾਂ ਇਹ 100 ਕਾਈ ਦੀ ਦੂਰੀ ਦੇ ਉੱਪਰ ਪੁਲਿਸ ਸਟੇਸ਼ਨ ਹੈ ਸਾਡੇ ਬਿਲਕੁਲ ਨੇੜੇ ਪੁਲਿਸ ਸਟੇਸ਼ਨ ਹੈ ਕੋਈ ਦੂਰ ਨਹੀਂ ਹੈਗਾ ਬੰਦੇ ਇਸੇ ਅੰਦਰ ਹੀ ਚਲਾਉਣ ਦੇ ਹਾਂਜੀ ਸਰ ਲੜਕੇ ਆ ਕੋਈ 20 22 ਸਾਲ ਦੇ ਇੰਨੀ ਉਮਰ ਦੇ ਵਿੱਚ ਹੈਗੇ ਆ ਉਹਨਾਂ ਦੇ ਪੰਜ ਪੰਜ ਬੰਦੇ ਇੱਕ ਅੰਦਰ ਵੜਿਆ ਚਾਰ ਬਾਰ ਸੀਗਾ ਸ਼ਹਿਰ ਵਿੱਚ ਜੇ ਮੈਂ ਕਹਿ ਸਕਦਾ ਪੀ ਅੱਜ ਜੰਗਲ ਦਾ ਰਾਜ ਹੈ ਇੱਥੇ ਪ੍ਰਸ਼ਾਸਨ ਨਾਂ ਦੀ ਕੋਈ ਚੀਜ਼ ਨਹੀਂ ਹੈਗੀ ਗੁਰਦਾਸਪੁਰ ਸ਼ਹਿਰ ਦੇ ਵਿੱਚ ਸਵੇਰੇ ਮੋਟਰਸਾਈਕਲ ਚੋਰੀ ਹੋ ਜਾਂਦੇ ਨੇ ਬਾਜ਼ਾਰ ਦੇ ਵਿੱਚ ਹਨਾਚਿੰਗ ਹੋ ਜਾਂਦੀ ਹੈ ਚੌਂਕਾਂ ਦੇ ਵਿੱਚ ਪਰਸ ਖੋਏ ਜਾਂਦੇ ਨੇ ਘਰ ਦੇ ਦਰਵਾਜ਼ਿਆਂ ਦੇ ਅੱਗੇ ਵਾਲੀਆਂ ਖੋਲੀਆਂ ਜਾਂਦੀਆਂ ਨੇ ਮੈਂ ਪੁੱਛਣਾ ਚਾਹਨਾ ਹੈ ਪ੍ਰਸ਼ਾਸਨ ਨੂੰ ਕਿ ਗੁਰਦਾਸਪੁਰ ਸ਼ਹਿਰ ਦੇ ਨਾਗ ਪ੍ਰਸ਼ਾਸਨ ਦਾ ਦੀ ਕੋਈ ਚੀਜ਼ ਹੈਗੀ ਕਿ ਨਹੀਂ ਹੈਗੀ ਐਸਐਸਪੀ ਸਾਹਿਬ ਨੇ 8 ਤੋਂ 8 ਡਿਊਟੀ ਲਾਈ ਆ ਪੀਸੀਆਰ ਵਾਲਿਆਂ ਦੀ ਇਹ ਜ਼ਿੰਮੇਵਾਰੀ 8 ਤੋਂ 8 ਪੀਸੀਆਰ ਨੂੰ ਜਵਾਬ ਦੇਣ ਕਿ 8 ਤੋਂ 8 ਕੀ ਕਰਦੇ ਨੇ ਕਿੱਥੇ ਬੈਂਦੇ ਨੇ ਕਿੱਥੇ ਸੌਂਦੇ ਨੇ ਕਿਉਂਕਿ ਇਹ ਉਹਨਾਂ ਦੇ ਟਾਈਮ ਵਿੱਚ ਚੋਰੀ ਹੋਈ ਹੈ 5 ਵਜੇ ਦੁਕਾਨ ਤੇ ਚੋਰੀ ਹੋਣਾ ਜਦੋਂ ਕਿ ਆਮ ਗਰਮੀਓ ਦਿਨ ਦਿਨ ਚੜ ਜਾਂਦਾ ਤੇ ਪੀਸੀ ਅਗਲੇ 5 ਵਜੇ ਕਿੱਥੇ ਸੌਂਦੇ ਸੁੱਤੇ ਦੇਹੀ ਮੈਂ ਐਸਐਸਬੀ ਸਾਹ ਤੋਂ ਮੰਗ ਕਰਦਾ ਵੀ ਇਹ ਚੋਰੀ ਨੂੰ ਸੀਰੀਅਸਲੀ ਲਿਆ ਜਾਵੇ ਇਹਨੂੰ ਜਲਦੀ ਤੋਂ ਜਲਦੀ ਟ੍ਰੇਸ ਕੀਤਾ ਜਾਵੇ ਹੋਰ ਨਾ ਹੋਵੇ ਕਿ ਪਿਛਲੀਆਂ ਚੋਰੀਆਂ ਨੂੰ ਵੀ ਹੀ ਫੇਸ ਕਰਨ ਵਾਸਤੇ ਸਾਨੂੰ ਕੋਈ ਐਸਾ ਸਟੈਪ ਚੁਕਣਾ ਪੈ ਜਾ ਵਪਾਰ ਮੰਡਲ ਨੂੰ ਸਾਨੂੰ ਧੜਨਾ ਪਿਆ ਤੇ ਧੜਨਾ ਵੀ ਦਿਾਂਗੇ ਜੇ ਸਾਨੂੰ ਸ਼ਹਿਰ ਬੰਦ ਕਰਨਾ ਪਿਆ ਆਪਣੇ ਇਨਸਾਫ ਲਈ ਤੇ ਸ਼ਹਿਰ ਬੰਦ ਵੀ ਕਰਾਵਾਂਗਾ ਕਿਉਂਕਿ ਇਹ ਜਿਹੜੇ ਪੀਸੀਆਰ ਪ੍ਰਸ਼ਾਸਨ ਮੈਂ ਬਹੁਤ ਇਹ ਦੰਨ ਨੂੰ ਤੇ ਜਦੋਂ ਰਾਤ ਨੂੰ ਆਮ ਘਰਾਂ ਦਾ ਕੋਈ ਬੱਚਾ ਰਾਤ ਨੂੰ ਬਾਹਰ ਆ ਜਾਂਦਾ ਤਾਂ ਉਸ ਟਾਈਮ ਤੇ ਇਹਨਾਂ ਨੂੰ ਇੱਕ ਕ੍ਰਿਮੀਨਲ ਨਜ਼ਰ ਆਉਂਦੇ ਨੇ ਉਸ ਟਾਈਮ ਤੇ ਕ੍ਰਾਈਮ ਜ਼ਿਆਦਾ ਹੈ ਤੇ ਚੁੱਕ ਕੇ ਠਾਣੇ ਲਾਈਦੇ ਨੇ ਜਦੋਂ ਕਿ ਆ ਪੰਜ ਪੰਜ 6 6 ਬੰਦੇ ਆ ਕੇ ਦੁਕਾਨਾਂ ਦੇ ਸ਼ਟਰ ਤੋੜ ਕੇ ਅੰਦਰ ਵਰਜਨ ਤੇ ਚੋਰੀਆਂ ਕਰਦੇ ਨੇ ਉਸ ਲਈ ਪੀਸੀਆ ਕਿੱਥੇ ਹੁੰਦੀ ਹੈ ਮੈਂ ਪੁੱਛਣਾ ਚਾਹੁੰਦਾ ਹਾਂ ਐਸਐਸਪੀ ਸਾਹਿਬ ਨੂੰ ਇੱਕ ਗੁਰਦਾਸਪੁਰ ਸ਼ਹਿਰ ਅੱਜ ਅਮਨ ਅਮਾਨ ਬਿਲਕੁਲ ਖਤਮ ਹੋ ਚੁੱਕਾ ਦਿਨ ਰਾਤ ਲੋਕ ਆਪਣੇ ਆਪਣੇ ਕੋ ਸੁਰੱਖਤ ਮਹਿਸੂਸ ਕਰਦੇ ਪਏ ਨੇ ਪਰ ਮੈਂ ਮੰਗ ਕਰਦਾ ਇਕੋ ਹੀ ਕਿ ਜਲਦੀ ਤੋਂ ਜਲਦੀ ਇਸ ਨੂੰ ਟ੍ਰੇਸ ਕੀਤਾ ਜਾਵੇ ਨਹੀਂ ਤੇ ਅਸੀਂ ਥੋੜੀ دیر ਲਈ ਆਪਣਾ ਫੈਸਲਾ ਲੈ ਕੇ ਤੇ ਇਹ ਚੌਂਕ ਦੇ ਵਿੱਚ ਧਰਨਾ ਵੀ ਦਵਾਂਗੇ ਔਰ ਇਹ ਪ੍ਰਸ਼ਾਸਨ ਦੀ ਅੱਖਾਂ ਖਿਲਾਵਾਂਗੇ ਮੈਂ ਹੁਣੇ ਮੌਕੇ ਤੇ ਪਹੁੰਚਿਆ ਜੀ ਮੈਨੂੰ ਹੁਣੇ ਇਨਫੋਰਮੇਸ਼ਨ ਮਿਲੀ ਸੀ ਤੇ ਸੈਵਰਡ ਇਨਸੀਡੈਂਟ ਦੀ ਸਾਡੇ ਕੋਲ ਹੀ ਰਿਪੋਰਟ ਤੇ ਉੱਚ ਕਾਫੀ ਸਾਡੇ ਕੋਲੂ ਬਲੂ ਮਿਲੇ ਹੋਏ ਆਲਰੇਡੀ ਜਿੰਨਾ ਕੋਨਾ ਸਾਨੂੰ ਦੱਸਿਆ ਦੁਕਾਨਦਾਰ ਨੇ ਉਹ ਗਾਲ ਨਹੀਂ ਜਲਦੀ ਟਰੇਸ ਹੋ ਜਾਏਗਾ ਜੀ ਇਹ ਦੁਕਾਨਦਾਰਾਂ ਨੇ ਸਰ ਇੱਕ ਚੇਤਾਵਨੀ ਵੀ ਕਹਿ ਦਿੱਤੀ ਹੈ ਕਿ ਦਿਖ ਦਿਖੀ ਦੇਖਤੀ ਹੈ ਕਿ ਜੇ ਨਾ ਟਰੇਸ ਹੋਇਆ ਤੇ ਧਰਨਾ ਲੱਗੇਗਾ ਤੇ ਬਾਜ਼ਾਰ ਜਿਹੜਾ ਹੈ ਬੰਦ ਕੋਈ ਗਾਲ ਨਹੀਂ ਜੀ ਡੈਫੀਨੇਟ ਹੀ ਟਰੇਸ ਹੋ ਜਾਏਗਾ ਜੀ ਇਹੋ ਜੀ ਨੋਬਤ ਨਹੀਂ ਆਏਗੀ ਕੋਈ